ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਹੁਣ ਜਿੱਦਾਂ ਸਾਰਿਆਂ ਨੂੰ ਪਤਾ ਕਿ 19 ਜੁਲਾਈ ਦਿਨ ਸ਼ਨੀਵਾਰ ਇਸ ਧਵਜਾ ਦੀ ਨਗਰ ਫੇਰੀ ਪਿੰਡ ਸ਼ੰਕਰ ਦੇ ਵਿੱਚ ਬੜੀ ਧੂਮ-ਧਾਮ ਨਾਲ ਕੱਢੀ ਜਾਵੇਗੀ। ਇਹਦਾ ਸਾਰਾ ਤਰੀਕਾ ਹੁੰਦਾ, ਪਹਿਲਾਂ ਤਾਂ ਇਕੱਲੇ ਇਕੱਲੇ ਸਾਰੇ ਪੀਸ ਹੁੰਦੇ, ਉਸ ਤੋਂ ਬਾਅਦ ਵਿੱਚ ਸਾਰਾ ਇਕੱਲੇ ਇਕੱਲੇ ਨੂੰ ਫਿੱਟ ਕਰਨਾ, ਠੀਕ ਹੈ ਜੀ। ਇਹ ਪੱਲੇ ਵੱਖਰੇ, ਸਾਰਾ ਚੀਜ਼ ਵੱਖਰੀ ਹੁੰਦੀ ਹੈ। ਇਹਨੂੰ ਇਕੱਲੇ ਇਕੱਲੇ ਨੂੰ ਜੋੜ ਕੇ ਕੱਚਾ ਕਰਕੇ ਦੁਬਾਰਾ ਫੇਰ ਇੱਕ ਵਾਰੀ ਖੋਲ੍ਹਿਆ ਜਾਂਦਾ। ਇਹ ਤੋਂ ਬਾਅਦ 'ਚ ਝੰਡਾ ਨਿਸ਼ਾਨ ਸਾਹਿਬ ਚਾੜ੍ਹ ਕੇ ਇਹਦੇ ਉੱਪਰ ਫੁੱਲ ਲਾਈਟਿੰਗ ਦੁਬਾਰਾ ਲਾ ਕੇ ਤੇ ਫੁੱਲ ਤਿਆਰ ਫੇਰ ਹੋਣਾ। ਪਹਿਲਾਂ ਇਹਨੂੰ ਇਕੱਲੇ ਇਕੱਲੇ ਪੀਸ ਨੂੰ ਜੋੜ ਕੇ ਤੇ ਇਸ ਤਰ੍ਹਾਂ ਕੱਚਾ ਕੀਤਾ ਜਾਂਦਾ। ਇਹ ਹਾਲੇ ਕੱਚਾ ਆ, ਇਹ ਪੂਰਾ ਕੰਪਲੀਟ ਨਹੀਂ। ਉਸ ਤੋਂ ਬਾਅਦ ਇਹਨੂੰ ਖੋਲ੍ਹਾਂਗੇ, ਖੋਲ੍ਹ ਕੇ ਇਹਨੂੰ ਦੁਬਾਰਾ ਨਿਸ਼ਾਨ ਸਾਹਿਬ ਲਾ ਕੇ ਤੇ ਦੁਬਾਰਾ ਤਿਆਰ ਕੀਤਾ ਜਾ ਕੇ ਤੇ ਫਿਰ ਇਹਦਾ ਫਾਈਨਲ ਟੱਚ ਆਊਗਾ।
ਦੇਖੋ, ਜਿਵੇਂ ਰਾਮਨਾਥਪੁਰੀ ਦੁਰਗਾ ਸੰਕੀਰਤਨ ਮੰਡਲੀ ਵੱਲੋਂ ਆ ਤੁਸੀਂ ਦੇਖ ਰਹੇ ਹੋ, ਉੱਪਰ ਆ ਲਿਖਿਆ 1952 ਤੋਂ ਜਿਹੜਾ ਨਾ ਸ਼ੁਰੂ ਹੋਇਆ ਇਹ ਜਿਹੜੀ ਧਵਜਾ ਆ। ਤੇ ਹਰ ਸਾਲ ਇਹ ਜਿਹੜੀ ਧਵਜਾ ਨੂੰ ਘੱਟ ਤੋਂ ਘੱਟ ਇੱਕ ਮਹੀਨਾ ਪਹਿਲਾਂ ਤਿਆਰ ਕਰਨ ਲਈ ਲੱਗਦਾ ਆ। ਤੇ ਹਰ ਸਾਲ ਕੋਈ ਨਾ ਕੋਈ ਪਰਿਵਾਰ ਜਿਹੜਾ ਆ ਉਹ ਇਸ ਧਵਜਾ ਦੀ, ਮਹਾਮਾਈ ਦੇ ਇਸ ਝੰਡੇ ਦੀ ਜਿਹੜੀ ਉਹ ਸੇਵਾ ਕਰਦਾ। ਇਸ ਵਾਰ ਸੂਬੇਦਾਰ ਸੰਤੋਖ ਸਿੰਘ ਹੁਣਾਂ ਦੇ ਪਰਿਵਾਰ ਵੱਲੋਂ ਜਿਹੜੀ ਹੋਈ ਆ ਇਸ ਧਵਜਾ ਦੀ ਜਿਹੜੀ ਸੇਵਾ ਆ। ਤੇ ਇੱਦਾਂ ਹੀ ਹਰ ਸਾਲ ਜਿੱਦਾਂ ਤੁਹਾਨੂੰ ਬੱਬੂ ਜੀ ਨੇ ਦੱਸਿਆ ਕਿ ਵੱਖੋ ਵੱਖ ਜਿਹੜੇ ਆ ਉਹ ਪ੍ਰਸੰਗ ਜਿਹੜੇ ਆ ਉਹ ਮੈਂ ਤੁਹਾਨੂੰ ਦਿਖਾਲਦਾ ਹਾਂ। ਤੇ ਉੱਤੇ ਦੇਖੋ, माँ पार्वती को जलते हुए देख शिव क्रोधित हुए। ਇੱਦਾਂ ਹੀ ਤਰ੍ਹਾਂ ਥੱਲੇ माँ पार्वती को हवन कुंड से शिव उठाते हुए, शिव अपने कंधों पर उठाकर पार्वती को ले जाते हुए। ਇੱਦਾਂ ਹੀ ਦੂਸਰੇ ਪਾਸੇ ਜਿਹੜਾ ਇਹ ਪ੍ਰਸੰਗ, ਪੂਰਾ ਪ੍ਰਸੰਗ ਜਿਹੜਾ ਆ ਉਹ ਜਿਹੜਾ ਹਰ ਸਾਲ ਕੋਈ ਨਾ ਕੋਈ ਨਵਾਂ ਪ੍ਰਸੰਗ ਜਿਹੜਾ ਆ ਉਹ ਜਿਹੜਾ ਇਸ ਝੰਡੇ ਦੇ ਉੱਤੇ ਜਿਹੜਾ ਆ ਹਰ ਸਾਲ ਜਿਹੜਾ ਉਹ ਬਣਾਇਆ ਜਾਂਦਾ ਆ। ਤੇ ਇਹ ਜਿਹੜੇ ਬਹੁਤ ਹੀ ਕਾਰੀਗਰ ਜਲੰਧਰ ਤੋਂ ਜਿਹੜੇ ਸਪੈਸ਼ਲ ਜਿਹੜਾ ਜਲੰਧਰੋਂ ਇਹ ਧਵਜਾ ਜਿਹੜੀ ਆ ਬਣਾਈ ਜਾਂਦੀ ਆ। ਇੱਧਰੋਂ ਦੇਖੋ, ਭਗਵਾਨ ਵਿਸ਼ਨੂੰ ਆਪਣਾ ਚੱਕਰ ਚਲਾਤੇ ਹੁਏ। ਉਸ ਤੋਂ ਬਾਅਦ ਭਗਵਾਨ ਵਿਸ਼ਨੂੰ ਨੇ ਚੁੱਕ ਕੇ ਪਾਰਵਤੀ ਕੇ ਅੰਗ ਕਾਟਨਾ, ਮਤਲਬ ਇੱਦਾਂ ਹੀ ਭਗਵਾਨ ਵਿਸ਼ਨੂੰ ਨੇ ਚੱਕਰ ਸੇ ਪਾਰਵਤੀ ਕਾ ਸਿਰ ਕਾਟ ਦਿਆ। ਤੇ ਇਹ ਜਿਹੜਾ ਪ੍ਰਸੰਗ ਵਾ, ਇਸੇ ਤਰ੍ਹਾਂ ਜਿਹੜੇ ਆ ਹੋਰ ਇਹ ਮਾਤਾ ਉੱਪਰ ਜਿਹੜਾ
ਮਾਤਾ ਸਤੀ ਦਾ ਪ੍ਰਸੰਗ ਆ। ਸ਼ਿਵ ਭਗਵਾਨ ਨੂੰ ਨੀਵਾਂ ਦਿਖਾਉਣ ਵਾਸਤੇ ਰਾਜੇ ਦਕਸ਼ ਨੇ ਮਹਾਮਾਈ ਨੂੰ, ਪਾਰਵਤੀ ਨੂੰ, ਮਤਲਬ ਸ਼ਿਵ ਭੋਲੇ ਨੂੰ ਆਪਣੇ ਜੱਗ ਤੇ ਨਹੀਂ ਸੱਦਿਆ ਤੇ ਉਹ ਬਾਅਦ ਵਿੱਚ ਉਹਨਾਂ ਨੇ ਸ਼ਿਵ ਭੋਲੇ ਦਾ ਮਤਲਬ ਅਪਮਾਨ ਕਰਨ ਦਾ ਕਰਕੇ ਸਾਰਾ ਕੁਝ ਕੀਤਾ ਸੀਗਾ। ਤੇ ਕੋਈ ਵੀ ਇੱਦਾਂ ਦਾ ਜੱਗ ਹਵਨ ਹੈ ਨਹੀਂ ਜਿੱਥੇ ਉਹ ਸ਼ਿਵ ਭਗਵਾਨ ਤੋਂ ਬਿਨਾਂ ਉਹ ਪੂਰਾ ਹੋ ਜਾਵੇ। ਤੇ ਇੱਥੋਂ ਇਹ ਪ੍ਰਸੰਗ ਸ਼ੁਰੂ ਹੁੰਦਾ ਵੀ ਤੀਸਰੀ, ਜਦੋਂ ਕ੍ਰੋਧਿਤ ਹੋਏ ਸ਼ਿਵ ਭੋਲੇ ਤੇ ਉਹਨਾਂ ਨੂੰ ਜਦੋਂ ਪਤਾ ਲੱਗਾ ਵੀ ਹਵਨ ਕੁੰਡ ਵਿੱਚ ਛਾਲ ਮਾਰਤੀ ਆ ਹਵਨ ਕੁੰਡ ਵਿੱਚ ਪਾਰਵਤੀ ਮਾਈ ਨੇ, ਉਹਨਾਂ ਨੂੰ ਕਿਉਂਕਿ ਸਭ ਕੁਝ ਪਤਾ ਸੀਗਾ ਵੀ ਅੱਜ ਪਾਰਵਤੀ ਨੇ ਜਾਣਾ ਤੇ ਵਾਪਸ ਨਹੀਂ ਆਉਣਾ। ਠੀਕ ਹੈ ਜੀ। ਉਹ ਬੈਰਾਗ ਵਿੱਚ ਸੀਗੇ, ਫਿਰ ਉਹਨਾਂ ਨੂੰ ਬੈਰਾਗ ਵਿੱਚੋਂ ਕੱਢਿਆ ਗਿਆ ਵਿਸ਼ਨੂੰ ਭਗਵਾਨ ਦੁਆਰਾ ਉਹਨਾਂ ਨੂੰ ਬੈਰਾਗ ਚੋਂ ਕੱਢ ਕੇ ਤੇ ਫਿਰ ਜਦੋਂ ਅਗਨੀਕੁੰਡ ਚੋਂ ਚੱਕਦੇ ਆ, ਤੇ ਜਿੱਦਾਂ ਸਾਨੂੰ ਸੋਨੇ ਪੁਰੇਵਾਲ ਜੀ ਨੇ ਦੱਸਿਆ ਵੀ ਉਹ ਸਾਰਾ ਪ੍ਰਸੰਗ ਉਹਦਾ ਹੀ ਹੈ, ਵੀ ਬਾਅਦ ਵਿੱਚ ਚੱਕ ਕੇ ਉਹਨੂੰ ਲੈ ਕੇ ਜਾਂਦੇ ਤੇ ਬਾਅਦ 'ਚ ਉਹਨਾਂ ਦਾ ਕੱਲਾ ਕੱਲਾ ਅੰਗ ਵਿਸ਼ਨੂੰ ਭਗਵਾਨ ਜੀ ਨੇ ਜਦੋਂ ਚੱਕਰ ਚਲਾਇਆ ਤੇ ਫਿਰ ਪਾਰਵਤੀ ਜੀ ਦਾ ਕੱਲਾ, ਸਤੀ ਮਾਤਾ ਦਾ ਕੱਲਾ ਕੱਲਾ ਅੰਗ ਕੱਢ ਕੇ ਤੇ ਉਸ ਹਿਸਾਬ ਨਾਲ ਪਿੰਡੀਆਂ ਬਿਰਾਜਮਾਨ ਹੋਈਆਂ। ਜਿੱਥੇ ਚਿੰਤਪੁਰਨੀ ਧਾਮ, ਜਵਾਲਾ ਜੀ ਧਾਮ, ਇਹ ਸਾਰਾ ਮਤਲਬ ਪਿੰਡੀਆਂ ਦੇ ਸਰੂਪ ਵਿੱਚ ਹੀ ਬਣਿਆ। ਜੈ ਮਾਤਾ ਦੀ।
ਇਹ ਦੇਖੋ, ਤੁਹਾਨੂੰ ਫਿਰ ਦੁਬਾਰਾ ਸਾਰੇ ਪ੍ਰਸੰਗ ਬਾਰੇ ਕਿੱਦਾਂ ਇਹ ਜਿਹੜਾ ਧਵਜਾ ਦਾ ਜਿਹੜਾ ਆ ਵੱਖਰਾ ਵੱਖਰਾ ਸੀਨ ਜਿਹੜਾ ਹੈ, ਮੈਂ ਤੁਹਾਨੂੰ ਉੱਪਰ ਤੋਂ ਲੈ ਕੇ ਥੱਲੇ ਤੱਕ ਸਾਰਾ ਹੀ ਦਿਖਾਊਂਗਾ, ਕਿਉਂਕਿ ਸੰਗਤਾਂ ਜਿਹੜੀਆਂ ਇਹੋ ਦਰਸ਼ਨ ਵੀ ਕਰ ਲੈਣਗੀਆਂ। ਇਹ ਉੱਪਰੋਂ ਲੈ ਕੇ ਥੱਲੇ ਤੱਕ ਇਹ ਇਸੇ ਤਰ੍ਹਾਂ ਹਰ ਸਾਲ ਇਹ ਪਹਿਲਾਂ ਸੀਨ ਸਾਰੇ ਵੱਖਰੇ ਵੱਖਰੇ ਸੀਗੇ। ਫਿਰ ਸਾਡੇ ਬੱਬੂ ਜੀ ਇੱਧਰ ਆਓ ਕਿ ਸਾਰਾ ਦੱਸੋ ਭਗਤਾਂ ਦਾ, ਕਿਹੜੇ ਭਗਤ ਇਹਨਾਂ ਨੂੰ ਤਿਆਰ ਕਰਦੇ ਇਸ ਧਵਜਾ ਨੂੰ, ਉਸ ਤੋਂ ਬਾਅਦ ਇੱਥੇ ਭਗਤ ਜਿਹੜੇ ਆ ਤਿਆਰ ਕਰਦੇ, ਕਿਉਂਕਿ ਉਹਨਾਂ ਦਾ ਵੀ ਬੜਾ ਜ਼ਰੂਰੀ ਆ। ਹਾਂਜੀ। ਕਿਉਂਕਿ ਜਿਹੜਾ ਉਹਨੇ ਭੇਟਾਂ ਭਗਤਾਂ ਨੇ ਗਾਉਣੀਆਂ, ਉਹ ਤਾਂ ਸਾਰਿਆਂ ਦੇ ਸਾਹਮਣੇ ਆ ਜਾਂਦੇ ਆ। ਉਦੋਂ ਬਾਅਦ ਇਸ ਧਵਜਾ ਨੂੰ ਕਿਹਨਾਂ ਨੇ ਤਿਆਰ ਕੀਤਾ, ਕਿੱਦਾਂ ਤਿਆਰ ਕੀਤੀ ਜਾਂਦੀ ਆ, ਉਹ ਸਾਰਾ ਇਹਦੇ ਬਾਰੇ ਥੋੜ੍ਹਾ ਜਿਹਾ ਤੁਸੀਂ ਦੱਸੋ।
ਇਹ ਲਗਭਗ ਡੇਢ ਮਹੀਨਾ ਹੋ ਗਿਆ, ਰੋਹਿਤ ਕਪਲਾ, ਰਮੀ ਨਵੇਸ਼ਾ ਤੇ ਹੋਰ ਸਾਡੇ ਭਗਤ ਸੱਤੀ ਮਿਸਤਰੀ, ਠੀਕ ਹੈ ਜੀ, ਸੋਨਾ ਪੁਰੇਵਾਲ, ਇਹ ਸਾਰੇ ਸਾਡੇ ਇਹਨਾਂ ਸਾਰੇ ਦੇਖ ਰੇਖ ਹੇਠ ਵਿੱਚ ਲਗਾਤਾਰ ਇਹ ਡੇਢ ਮਹੀਨੇ ਤੋਂ ਤਕਰੀਬਨ ਕੰਮ ਚੱਲ ਰਿਹਾ। ਵੀ ਜਲੰਧਰ ਜਾਣਾ, ਕੋਈ ਸਮਾਨ ਲਿਆਉਣਾ, ਬਾਂਸ ਲਿਆਉਣਾ, ਇਹ ਤਕਰੀਬਨ ਪੰਜ ਸੱਤ ਬੰਦੇ ਸਾਡੀ ਟੀਮ ਇਹ ਆ ਜਿਹੜੀ ਪੂਰੀ ਧਵਜਾ ਦਾ ਤਿਆਰ ਕਰਦੇ ਆ। ਤੇ ਇਹ ਉਸ ਟਾਈਮ ਇਹ ਪੂਰੀ ਧਵਜਾ ਨੂੰ ਤਿਆਰ ਕਰਕੇ ਤੇ ਬਾਹਰ ਇਹਨੇ ਡਿਊਟੀ ਵੀ ਬਾਹਰ ਖੜਾ ਕਰਨਾ ਤੇ ਨਗਰ ਫੇਰੀ ਕਰਾਉਣਾ। ਇਹ ਭਗਤ ਉਹ
ਤੇ ਜਿਹੜੇ ਮਿਸਤਰੀ ਤਿਆਰ ਕਰਦੇ ਇਸ ਧਵਜਾ ਨੂੰ, ਉਦੋਂ ਬਾਅਦ ਜਿਹੜਾ ਉਹ ਸਾਰਾ ਹੀ, ਤੇ ਅੱਜ ਆਪਾਂ ਕਿਉਂਕਿ ਸੰਗਤਾਂ ਨੂੰ ਇਹ ਜ਼ਰੂਰੀ ਹੈ ਦੱਸਣਾ ਕਿ ਜਿਹੜਾ ਹਰ ਸਾਲ ਕੌਣ ਮਿਸਤਰੀ ਹੈ ਜਿਹੜਾ ਇਹਨੂੰ ਫਿੱਟ ਕਰਦਾ ਆ, ਸਾਰਾ ਕੁਝ ਤਿਆਰ ਕਰਦਾ, ਉਹਦੇ ਬਾਰੇ ਵੀ ਥੋੜ੍ਹਾ ਆਪਾਂ ਦੱਸਣਾ ਜ਼ਰੂਰੀ ਹੈ।
ਸੱਤੀ ਮਿਸਤਰੀ ਕਾਰਪੈਂਟਰ ਸਾਰੇ ਤਕਰੀਬਨ ਜਾਣਦੇ ਆ, ਬਹੁਤ ਵਧੀਆ ਮਿਸਤਰੀ ਹੈ ਔਰ ਸਾਰਿਆਂ ਨੂੰ ਕੰਮ ਕੀਤਾ ਦਿਸਣਾ ਵੀ ਹੈ ਤੇ ਬਹੁਤ ਵਧੀਆ ਸ਼ਰਧਾ ਨਾਲ ਕੰਮ ਕਰਦੇ ਆ ਤੇ ਕਦੀ ਕੋਈ ਇੱਦਾਂ ਦੀ ਹੈ ਹੀ ਨਹੀਂ, ਮਤਲਬ ਸਾਨੂੰ ਇੱਦਾਂ ਲੱਗਾ ਵੀ ਕੋਈ ਓਪਰਾ ਬੰਦਾ ਸਾਡੇ ਵਿੱਚ ਆਇਆ। ਉਹ ਸਾਨੂੰ ਇੱਦਾਂ ਲੱਗਾ ਵੀ ਸਾਡਾ ਆਪ ਦਾ ਹੀ ਸੇਵਾਦਾਰ ਸਾਡੇ ਨਾਲ ਸੇਵਾ ਕਰਦਾ। ਬਹੁਤ ਵਧੀਆ ਉਹਨਾਂ ਦਾ ਯੋਗਦਾਨ ਹੈ, ਜੈ ਜੈਕਾਰ ਹੈ।
ਦੇਖੋ, ਬੱਬੂ ਜੀ ਨੇ ਦੱਸਿਆ ਕਿ ਕਿੱਦਾਂ ਹਰ ਸਾਲ ਜਿਹੜੀ ਧਵਜਾ ਆ, ਉਹ ਪਹਿਲਾਂ ਕੱਲੀ ਕੱਲੀ ਸਮਾਨ ਜਿਹੜਾ ਆ ਉਹ ਵੱਖ-ਵੱਖ ਸ਼ਹਿਰਾਂ ਤੋਂ ਖਰੀਦਿਆ ਜਾਂਦਾ ਆ ਕਿ ਬਾਂਸ ਜਿਹੜਾ ਆ ਉਹ ਐਡਾ ਲੰਬਾ ਜਿਹੜਾ 30-40 ਫੁੱਟ ਦਾ ਬਾਂਸ ਜਿਹੜਾ ਆ ਉਹ ਲੱਭ ਕੇ ਪਹਿਲਾਂ ਜਲੰਧਰੋਂ ਜਾਂ ਫਗਵਾੜਿਓਂ ਕਿਤਿਓਂ ਵੀ ਭਗਤ ਲਿਆਉਂਦੇ ਆ। ਫਿਰ ਉਦੋਂ ਬਾਅਦ ਜਿਹੜੀ ਇਹ ਧਵਜਾ ਆ, ਇਹ ਸਾਰੇ ਸੀਨ ਜਿਹੜੇ ਆ ਜਲੰਧਰ ਵਿਖੇ ਜਿਹੜਾ ਕਿਹਨਾਂ ਕੋਲ ਬਣਦੇ ਜਲੰਧਰ ਵਿਖੇ?
ਇਹ ਹਮ ਦੋਨੋਂ ਜਲੰਧਰ ਬਹੁਤ ਮਸ਼ਹੂਰ ਪੇਂਟਰ ਹੈ। ਪਹਿਲਾਂ ਪਾਤਰ ਸੋਮਨਾਥ ਦੇ ਵੇਲੇ ਤੇ ਵੀ ਉੱਥੇ ਝੰਡਾ ਬਣਦਾ ਹੁੰਦਾ ਸੀ। ਪਹਿਲਾਂ ਉਹਨਾਂ ਦੇ ਫਾਦਰ ਬਣਾਉਂਦੇ ਹੁੰਦੇ ਸੀ, ਹੁਣ ਬੇਟੇ ਆ ਉਹਨਾਂ ਦੇ ਉਹ ਆਪ।
ਇਹ ਵੀ ਜਿਹੜਾ ਦੇਖੋ ਪੁਰਾਣੇ ਭਗਤ ਆ ਜਿਹੜੇ ਪਿਛਲੇ ਪੁਰਾਣੇ ਸਮਿਆਂ ਤੋਂ ਜੁੜੇ ਹੋਏ ਭਗਤ ਆ ਸਾਰੇ, ਤੇ ਸਾਰੇ ਬੜੇ ਜਿਹੜਾ ਤਨਦੇਹੀ ਦੇ ਨਾਲ ਜਿਹੜਾ ਆ ਬੜਾ ਮਹਾਮਾਈ ਦਾ ਸਤਿਕਾਰ ਕਰਦੇ ਹੋਏ ਜਿਹੜੇ ਇਸ ਧਵਜਾ ਦੀ ਸਾਰੇ ਸੇਵਾ ਕਰਦੇ ਆ। ਇਸੇ ਤਰ੍ਹਾਂ ਬੱਬੂ ਜੀ ਨੇ ਦੱਸਿਆ ਕਿ ਜਿਵੇਂ ਬੱਬੂ ਜੀ ਹੋ ਗਏ, ਰੋਹਿਤ ਜੀ ਹੋ ਗਏ, ਰੰਮੀ ਜੀ ਹੋ ਗਏ, ਸਾਡੇ ਨਰੇਸ਼ ਕੁਮਾਰ ਚਟਾਨੀ ਜੀ ਹੋ ਗਏ ਤੇ ਸਾਡੇ ਫੀਕੀ ਜੀ ਹੋ ਗਏ, ਜੱਸਾ ਤੱਖਰ ਤੇ ਹੋਰ ਜਿਹੜੇ ਸਾਡੇ ਦੀਪਾ ਜੀ ਹੋ ਗਏ, ਹੋਰ ਬਹੁਤ ਸਾਰੇ ਭਗਤ ਆ ਜਿਹੜੇ ਭਗਤ ਜਿਹੜੇ ਹਰ ਲਗਾਤਾਰ ਜਿਹੜੀ ਇਹ ਸੇਵਾ ਕਰਦੇ ਆ। ਉਸ ਤੋਂ ਬਾਅਦ ਜਿਹੜਾ ਉਹ ਕਈਆਂ ਦੇ ਨਾਂ ਮੇਰੇ ਕੋਲ ਰਹਿ ਵੀ ਗਏ ਹੁਣ, ਜਿਵੇਂ ਵਿਪਨ ਭਗਤ ਜੀ ਹੋ ਗਏ ਤੇ ਹੋਰ ਬੱਬੂ ਇੱਕ ਜਿਹੜੇ ਹੋਰ ਭਗਤ ਵੀ ਆਪਣੇ, ਉਹਨਾਂ ਦੇ ਵੀ ਦੱਸ ਦਿਓ ਥੋੜ੍ਹਾ ਜਿਹਾ।
ਕੇ ਵੀ ਜਿਹਨੂੰ ਸਾਰਿਆਂ ਨੂੰ ਪਤਾ ਹੀ ਹੈ, ਪਿੰਡ ਵਾਲਿਆਂ ਨੂੰ ਪਤਾ, ਕੇ ਵੀ ਕੁਲਦੀਪ ਸਿੰਘ ਤੱਖਰ ਸਾਧੂ ਪੁਰਾਣੇ ਭਗਤ ਇਸ ਟਾਈਮ ਉਹ ਉਹਨਾਂ ਦੀ ਡਿਊਟੀ ਇਹੀ ਆ ਵੀ ਉਹ ਸਾਡੇ ਨਾਲ ਹਰ ਟਾਈਮ ਨਾਲ ਰਹਿੰਦੇ ਆ, ਜਿੱਥੇ ਵੀ ਜਾਣਾ ਨਾਲ ਰਹਿੰਦੇ, ਸਾਰਾ ਸਮਾਨ ਜਿੰਨਾ ਵੀ ਲਿਆਂਦਾ ਉਹ ਵੀ ਨਾਲ ਸਾਡੇ ਤਕਰੀਬਨ ਸਾਥ ਦਿੱਤਾ।
ਤੇ ਇਸ ਤੋਂ ਇਲਾਵਾ ਜਿਹੜਾ ਭਗਤਾਂ ਨੇ ਹਰ ਸਾਲ ਭੇਟਾਂ ਗਾਉਣੀਆਂ ਹੁੰਦੀਆਂ, ਜਿਨ੍ਹਾਂ ਦੇ ਵਿੱਚ ਸਾਡੇ ਕੇ ਐਸ ਮੱਖਣ ਜੀ ਆ, ਉਹ ਇਸ ਵਾਰ ਕੈਨੇਡਾ ਆ ਤੇ ਜਦੋਂ ਇੱਥੇ ਆਉਂਦੇ ਆ ਤਾਂ ਸਪੈਸ਼ਲ ਤੌਰ ਤੇ ਜਿਹੜਾ ਉਹ ਇਸ ਝੰਡੇ ਦੇ ਵਿੱਚ ਹਰ ਸਾਲ ਹਾਜ਼ਰੀ ਲਗਵਾਉਂਦੇ ਆ। ਫਿਰ ਸਾਡੇ ਇਹ ਸਤਨਾਮ ਸਿੰਘ ਤੱਖਰ ਜੀ, ਉਹ ਵੀ ਇਸ ਵਾਰ ਇਸ ਝੰਡੇ ਦੇ ਵਿੱਚ ਹਾਜ਼ਰੀ ਲਗਵਾ ਰਹੇ ਆ।
ਇਸ ਵਾਰ ਸਤਨਾਮ ਸਿੰਘ ਤੱਖਰ,
ਫਿਰ ਹੈਰੀ ਹੋ ਗਿਆ,
ਸੋਨਾ ਗਰੇਵਾਲ, ਜੱਸਾ ਤੱਖਰ, ਹੈਰੀ ਸਿੰਘ, ਗੌਤਮ ਰਾਏ, ਵਿਪਨ ਨੀਲਾ ਜੀ,
ਸਾਰੇ ਭਗਤ ਜਾਣੀ ਕਿ ਬੜੀ ਸ਼ਰਧਾ ਦੇ ਨਾਲ ਜਿਹੜੀ ਹਰ ਸਾਲ ਆ ਤੇ ਪਿੰਡ ਦੀਆਂ ਸੰਗਤਾਂ ਦਾ ਬੜਾ ਸਹਿਯੋਗ ਹੁੰਦਾ ਆ NRI ਵੀਰਾਂ ਦਾ ਇਸ ਧਵਜਾ ਨੂੰ ਬਣਾਉਣ ਦੇ ਵਿੱਚ। ਉਸ ਤੋਂ ਬਾਅਦ ਇਹ ਜਿਹੜੀ ਨਗਰ ਫੇਰੀ ਨਿਕਲਦੀ ਆ, ਉਹ ਨਗਰ ਫੇਰੀ ਦੇ ਵਿੱਚ ਸਾਰਿਆਂ ਦਾ ਬੜਾ ਵੱਡਾ ਯੋਗਦਾਨ ਹੁੰਦਾ ਆ। ਤੇ ਇਹ ਜਿਹੜੀ ਸਮਝ ਲਓ 1952 ਤੋਂ ਲਗਾਤਾਰ ਇਹ ਜਿਹੜੀ ਇਸ ਵਾਰ 74ਵੀਂ ਜਿਹੜੀ ਇਹ ਨਗਰ ਫੇਰੀ ਜਿਹੜੀ ਹੋਣੀ ਹੈ ਮਹਾਮਾਈ ਦੇ ਝੰਡੇ ਦੀ। ਤੇ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਮੇਰੀ ਕੋਸ਼ਿਸ਼ ਸੀਗੀ ਕਿ ਜਿਹੜਾ ਝੰਡਾ ਪੁਰੀ ਜਿਹੜਾ ਮੰਦਰ ਆ ਪੁਰੀਆਂ ਦਾ, ਉਸ ਵਿੱਚ ਜਿਹੜੀ ਇਹ ਧਵਜਾ ਪਹਿਲਾਂ ਘੱਟ ਤੋਂ ਘੱਟ ਮਹੀਨਾ ਪਹਿਲਾਂ ਤੋਂ ਇਸ ਦੀ ਤਿਆਰੀ ਜਿਹੜੀ ਉਹ ਸ਼ੁਰੂ ਹੋ ਜਾਂਦੀ ਆ ਤੇ ਸਾਰੇ ਭਗਤ ਇਸ ਧਵਜਾ ਦੀ ਜਿਹੜੀ ਉਹ ਤਿਆਰੀ ਕਰਦੇ ਆ ਰਲ ਮਿਲ ਕੇ। ਆਹ ਦੇਖੋ ਇੱਧਰ ਤੁਹਾਨੂੰ ਮੈਂ ਸਮਾਨ ਵੀ ਦਿਖਾਲਦਾ ਕਿ ਦੇਖੋ ਸਾਰਾ ਪਹਿਲਾਂ ਇਹਦਾ ਹਾਲੇ ਇਸ ਧਵਜਾ ਦੇ ਉੱਤੇ ਜਿੱਦਾਂ ਲਾਈਟਾਂ ਵਗੈਰਾ ਜਿਹੜੀਆਂ ਉਹ ਲੱਗਣੀਆਂ ਬਾਕੀ ਆ ਤੇ ਜਿਹੜੀ ਇਹਦੀ ਫਿਟਿੰਗ ਹੋ ਚੁੱਕੀ ਆ। ਫਿਰ ਹਾਲੇ ਕੁਛ ਕੰਮ ਜਿਹੜਾ ਹਾਲੇ 2-4 ਦਿਨ ਭਗਤਾਂ ਨੇ ਲਗਾਤਾਰ ਸੇਵਾ ਕਰਨੀ ਆ, ਤੁਹਾਨੂੰ ਉਹ ਵੀ ਲਗਾਤਾਰ ਦਿਖਾਵਾਂਗੇ ਕਿ ਭਗਤ ਕਿਵੇਂ ਇਸ ਧਵਜਾ ਨੂੰ ਜਿਹੜਾ ਤਿਆਰ ਕਰਦੇ ਆ। ਤੇ ਹਰ ਰੋਜ਼ ਦੇਖੋ ਬੱਚੇ ਵੀ ਜਿਹੜੇ ਆ ਹਰ ਰੋਜ਼ ਆਉਂਦੇ ਆ ਤੇ ਆਪਣਾ ਜਿਹੜਾ ਮਹਾਮਾਈ ਦਾ ਗੁਣਗਾਨ ਕਰਦੇ ਆ। ਤੇ ਇਸੇ ਤਰ੍ਹਾਂ ਆਪਾਂ ਜਿੱਦਾਂ ਜਿੱਦਾਂ ਇਹ ਅੱਗੇ ਵੀ ਸੇਵਾ ਜਿਹੜੀ ਚੱਲਦੀ ਆ, ਉਹ ਆਪਾਂ ਜ਼ਰੂਰ ਸੰਗਤਾਂ ਤੱਕ ਪਹੁੰਚਾਵਾਂਗੇ।
ਪਾਂਡੇ ਸਾਹਿਬ ਸਾਡੇ, ਇਹਨਾਂ ਦਾ ਵੀ ਬਹੁਤ ਸਾਥ ਆ।
ਤੇ ਸਾਰੇ ਭਗਤ ਜਿਹੜੇ ਆ ਉਹ ਬੜਾ ਤਨਦੇਹੀ ਦੇ ਨਾਲ ਜਿਹੜੀ ਆ ਸ਼ਰਧਾ ਦੇ ਨਾਲ ਜਿਹੜੀ ਇਹ ਸੇਵਾ ਕਰਦੇ ਆ।
ਪਿਆਰ ਕਰਦੇ ਆ।
ਇਸੇ ਤਰ੍ਹਾਂ NRI ਤੇ ਸਾਡੇ ਪਿੰਡ ਵਾਸੀ ਜਿਹੜੇ ਆ ਇਸ ਧਵਜਾ ਤੇ ਬੜੀ ਸ਼ਰਧਾ ਰੱਖਦੇ ਆ। ਤੇ ਜਦੋਂ ਇਸ ਦੀ ਨਗਰ ਫੇਰੀ ਜਿਹੜੀ ਆ ਉਹ ਪਿੰਡ ਇੱਥੋਂ ਇਸੇ ਮੰਦਰ ਤੋਂ ਸ਼ੁਰੂ ਹੋ ਕੇ ਪੂਰੇ ਪਿੰਡ ਦੀ ਪਰਿਕਰਮਾ ਕਰਦੇ ਹੋਏ ਵੱਖ-ਵੱਖ ਚੌਂਕਾਂ ਦੇ ਵਿੱਚ ਜਾਣੀ ਆ, ਜਿੱਥੇ ਸੰਗਤਾਂ ਬਹੁਤ ਹੀ ਸਤਿਕਾਰ ਕਰਦੀਆਂ ਆ। ਤੇ ਇਸੇ ਤਰ੍ਹਾਂ ਆਪਾਂ ਜਿਹੜਾ ਅਗਲਾ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਕਿਵੇਂ ਇਹ ਧਵਜਾ ਦੀ ਜਿਹੜੀ ਆ ਤਿਆਰੀ ਹੁੰਦੀ ਆ। ਜੈ ਮਾਤਾ ਦੀ।
ਜੈ ਮਾਤਾ।